ਅੱਜ ਤੁਹਾਨੂੰ ਦਿਖਾਉਨੇ ਹਾਂ ਇੱਕ ਐਸੀ ਰੇਲ ਗੱਡੀ ਜਿਹੜੀ ਖੇਮਕਰ ਤੋਂ ਅੰਮ੍ਰਿਤਸਰ ਨੂੰ ਜਾਂਦੀ ਹੈ ਤੇ ਕਿਰਾਇਆ ਹੈਗਾ ਸਿਰਫ 10 ਰੁਪਏ ਪਿੰਡ ਰੂੜਿਆ ਅਸਲ ਦਾ ਰੇਲਵੇ ਸਟੇਸ਼ਨ ਜਿੱਥੇ ਆਤਵਾਦ ਦੇ ਦੌਰ ਵੇਲੇ ਚੱਲੀਆਂ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਆ ਇਹ ਰੇਲਵੇ ਸਟੇਸ਼ਨ ਅੱਜ ਨਸ਼ੇੜੀਆਂ ਦਾ ਅੱਡਾ ਬਣ ਚੁੱਕਾ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦਾ ਪਿੰਡ ਰੂੜੇ ਆਸਲ ਜਿੱਥੇ ਅਤਵਾਦ ਦੇ ਕਾਲੇ ਦੌਰ ਵਿੱਚ ਅਤਵਾਦੀਆਂ ਨੇ ਇਸ ਰੇਲਵੇ ਸਟੇਸ਼ਨ ਨੂੰ ਆਪਣਾ ਨਿਸ਼ਾਨਾ ਬਣਾਇਆ ਉਸ ਵੇਲੇ ਭਾਵੇਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਇਸ ਰੇਲਵੇ ਸਟੇਸ਼ਨ ਉੱਪਰ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਹਨ ਜਿਸ ਤੇ ਚਲਦੇ ਕਈ ਮਹੀਨੇ ਇਸ ਟਰੈਕ ਉੱਪਰ ਰੇਲ ਗੱਡੀ ਨਹੀਂ ਚੱਲੀ ਸੀ ਇਹ ਟਰੈਕ ਅੰਮ੍ਰਿਤਸਰ ਅਤੇ ਖੀਮਕਰ ਨੂੰ ਆਪਸ ਵਿੱਚ ਜੋੜਦਾ ਹੈ ਅਤੇ ਇਸ ਟ੍ਰੈਕ ਉੱਪਰ ਡੀ ਐਮ ਯੂ ਟ੍ਰੇਨ ਚੱਲਦੀ ਹੈ ਜੇਕਰ ਇਸ ਰੇਲਵੇ ਸਟੇਸ਼ਨ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਇਹ ਰੇਲਵੇ ਸਟੇਸ਼ਨ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਨਜ਼ਰ ਆ ਰਿਹਾ ਹੈ ਅਤੇ ਹਾਲਾਤ ਇਹ ਹਨ ਕਿ ਇੱਥੇ ਨਸ਼ੇੜੀਆਂ ਨੇ ਟਿਕਟ ਦਫ਼ਤਰ ਨੂੰ ਆਪਣਾ ਨਸ਼ਾ ਕਰਨ ਦਾ ਅੱਡਾ ਬਣਾਇਆ ਹੋਇਆ ਹੈ ਜਿਸ ਕਰਕੇ ਇਥੋਂ ਪਾਣੀ ਵਾਲਾ ਪੰਪ ਅਤੇ ਬਿਜਲੀ ਦਾ ਸਮਾਨ ਵੀ ਠੋਰੀ ਹੋ ਚੁੱਕਾ ਹੈ ਅਤੇ ਕੋਈ ਰੇਲਵੇ ਵਿਭਾਗ ਦਾ ਅਧਿਕਾਰੀ ਇੱਥੇ ਡਿਊਟੀ ਨਹੀਂ ਕਰ ਰਿਹਾ ਸਿਰਫ ਟਿਕਟ ਕੱਟਣ ਵਾਲਾ ਮੁਲਾਜ਼ਮ ਆਦੀ ਤੌਰ ਤੇ ਟ੍ਰੇਨ ਦੇ ਟਾਈਮ ਤੇ ਟਿਕਟਾਂ ਕੱਟ ਕੇ ਵਾਪਸ ਚਲਾ ਜਾਂਦਾ ਹੈ ਤੇ ਆਓ ਆਪਾਂ ਉਥੋਂ ਦੀ ਪੂਰੇ ਤੁਹਾਨੂੰ ਹਾਲਾਤ ਦਿਖਾਉਣੇ ਹਾਂ ਤੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਇਹ ਰੇਲਵੇ ਸਟੇਸ਼ਨ ਖੇਮਕਰਨ ਦੇ ਪਿੰਡ ਰੂੜੇ ਆਸਲ ਵਿੱਚ ਮੌਜੂਦ ਹੈ ਕਵਰ ਕਵਰਤੀ ਸਿੰਘ ਸਰ ਇਹ ਕਿਹੜਾ ਪਿੰਡ ਆ ਪਿੰਡ ਸਰ ਇਹ ਰੂੜਿਆਸਲ ਹੈ ਜੀ ਇੱਥੇ ਸਟੇਸ਼ਨ ਦੀ ਗੱਡੀ ਕਿਸ ਤਰ੍ਹਾਂ ਹੁੰਦੀ ਕਿੱਥੋਂ ਹੁੰਦੀ ਕਿੱਥੇ ਜਾਂਦੀ ਆ ਸਰ ਸਵੇਰੇ ਫਸਟ ਟਾਈਮ ਗੱਡੀ ਚੱਲਦੀ ਆ 4:50 ਤੇ ਅਮਰਸਰ ਤੋਂ ਉਸ ਤੋਂ ਬਾਅਦ ਭਗਤਾਂ ਵਾਲੇ ਤੱਕ ਚਾਰ ਚੱਕਰ ਲਗਾਉਂਦੀ ਹੈ ਚਾਰ ਟਾਈਮ ਆ 10 ਵਜੇ 12 ਵਜੇ 2 ਵਜੇ ਉਸ ਤੋਂ ਬਾਅਦ ਫਿਰ 6 ਵਜੇ 7 ਵਜੇ ਉਧਰੋਂ ਖੇਮਗੜ੍ਹ ਤੋਂ ਵਾਪਸੀ ਟਾਈਮ ਇਸੇ ਹਿਸਾਬ ਨਾਲ ਹੁੰਦੀ ਜਾਨਕੀ 2 ਘੰਟੇ ਬਾਅਦ ਦੁਬਾਰਾ ਆ ਜਾਂਦੀ ਗੱਡੀ ਉਧਰੋਂ ਲੱਗੇ ਗਈ ਅਮਰਸਰ ਨੂੰ ਇਹ ਇਹ ਸਟੇਸ਼ਨ ਜਿਹੜਾ ਕਿਸ ਤਰ੍ਹਾਂ ਬੜਾ ਇਹਦਾ ਨਾਮ ਸੁਣਿਆ ਤੇ ਸਟੇਸ਼ਨ ਤੇ ਕੀ ਹੋਇਆ ਕੀ ਗੱਲ ਨਾਮ ਸਰ ਇਹ ਸਾਡੇ ਪਿਤਾ ਪੁਰਖੀ ਬਿਯੁਰਗੀ ਸੀਗੇ ਸਰਦਾਰ ਗੁਰਨਾਮ ਸਿੰਘ ਜੀ ਨੰਬਰਦਾਰ ਜੀ ਉਹਨਾਂ ਨੇ ਉਦੋਂ ਜਿਆਦੀ ਘੁਟਕੀ ਸੀ ਉਹਨਾਂ ਨੇ ਉਦੋਂ ਸਟੇਸ਼ਨ ਜਦੋਂ ਲਾਉਟ ਹੋਇਆ ਇਹ ਸਾਡੇ ਪਿੰਡ ਨੂੰ ਉਹਨਾਂ ਨੇ ਬੜੀ ਖੁਸ਼ੀ ਨਾਲ ਆਪਣੇ ਸਾਰੇ ਪਿੰਡ ਦੇ ਸਾਡੇ ਲਾ ਕੇ ਮਿੱਟੀ ਪਾਈ ਟੋਕਰਿਆਂ ਦੇ ਨਾਲ ਬੜੀ ਮਿਹਨਤ ਕੀਤੀ ਫਿਰ ਇਹ ਸਟੇਸ਼ਨ ਬਣਿਆ ਸਾਰਾ ਇਹ ਸਭ ਕਰਨਾਮ ਸਿੰਘ ਜੀ ਨੰਬਰਦਾਰ ਜੀ ਦੀ ਦੇਣ ਆ ਜਿਆਦੀ ਘੁਟਕੀ ਸੀ ਅੱਜ ਚਲੋ ਇਸ ਦੁਨੀਆ 'ਚ ਨਹੀਂ ਹੈਗੇ ਜੇ ਹੁੰਦੇ ਤੇ ਸਾਨੂੰ ਤੁਹਾਨੂੰ ਉਹ ਸਾਰੀ ਗੱਲ ਆਪ ਦੱਸਦੇ ਤੇ ਕੀ ਮਾਹੌਲ ਇੱਥੇ ਬਣਿਆ ਸੀ ਮਾਹੌਲ ਸਰ ਪਰੀਂਦਾਂ ਦਾ ਛੋਟੇ ਹੀ ਬਹੁਤ ਜ਼ਿਆਦੇ ਪਾਪਾ ਦੱਸਦੇ ਹੁੰਦੇ ਪਾਪਾ ਸਰਕਾਰੀ ਜੋਬ ਕਰਦੇ ਖਾਲਸਾ ਗੱਲ ਜੋ ਅੰਮ੍ਰਿਤਸਰ ਤੇ ਉਹ ਦੱਸਦੇ ਹੁੰਦੇ ਸੀ ਕਿ ਵੀ ਇੱਥੇ ਮਾੜੇ ਮਾਹੌਲ ਦੇ ਵਿੱਚ ਤੁਹਾਨੂੰ ਪੰਜਾਬ ਦੇ ਉੱਤੇ ਮਾੜਾ ਦੌਰ ਚੱਲ ਰਿਹਾ ਸੀਗਾ ਜਦੋਂ ਕਿੱਥੇ ਕੁਝ ਲੋਕਾਂ ਨੇ ਸਤਾਰਤੀ ਅੰਸ਼ਾਂ ਨੂੰ ਫਿਰ ਗੋਲੀ ਗਲੀ ਚਲਾਈ ਸੀ ਚਲੋ ਘੈਰ ਕੋਈ ਇਹੋ ਜਿਹਾ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ ਘੈਰ ਇਹ ਪਰ ਇਹ ਤਾਂ ਕੋਈ ਨਿਸ਼ਾਨੀਆਂ ਵੀ ਹੈ ਹੋਤੀਆਂ ਨਿਸ਼ਾਨੀਆਂ ਸਰ ਲੇਖੋ ਹੁਣ ਪਤਾ ਕੀ ਗੱਲ ਹੈ ਕਿ ਉਹ ਮੜਾ ਮੌਲ ਸੀ ਫਿਰ ਕੋਈ ਖੈਰ ਮਾਰ ਗਿਆ ਤੇ ਉਹਨੂੰ ਕੀ ਕਰ ਸਕਦੇ ਆਪਾਂ ਇਹ ਕਿਹਨਾਂ ਇਨਸਾਨ ਦੇ ਵਾਜਾਂ ਦੀ ਉਹਦੀ ਜਾਂਚ ਲਈ ਹਣੀ ਇਹ ਤੋਂ ਮੌਲ ਕਿਸ ਤਰ੍ਹਾਂ ਦਾ ਮੌਲ ਸਰ ਸਟੇਸ਼ਨ ਰਹਾ ਤਾਂ ਤੁਹਾਨੂੰ ਪਤਾ ਹੀ ਆ ਮਨਿਆਦ ਖਤਮ ਹੋ ਚੁੱਕੀ ਆ ਤੁਸੀਂ ਤਾਂ ਇਹ ਕਹਿੰਦੇ ਆ ਵੀ ਕੋਈ ਨਵਾਂ ਸਟੇਸ਼ਨ ਬਣ ਜਾਏ ਪਾਣੀ ਦੀ ਪ੍ਰੋਬਲਮ ਆ ਲਾਈਟ ਦੀ ਪ੍ਰੋਬਲਮ ਆ ਟਿਕਟਾਂ ਦੇਣ ਵਾਲੇ ਨੂੰ ਪ੍ਰੋਬਲਮ ਆ ਕਿਉਂਕਿ ਤੁਹਾਨੂੰ ਪਤਾ ਹੀ ਆ ਸਟੇਸ਼ਨ ਛੋਟਾ ਵਾ ਜੇ ਅਸੀਂ ਟਿਕਟ ਲਵਾਂਗੇ ਤਾਂ ਫੇਰ ਹੀ ਰਹੂਗੀ ਨਾ ਗੱਡੀ ਜੋ ਨਹੀਂ ਇੱਕ ਟਿਕਣਾ ਲਮਾਂਗੇ ਤੇ ਫਿਰ ਗੱਡੀ ਕਿੰਨਾ ਰੁਕੂਗੀ ਇੱਥੇ ਤੇ ਗੱਡੀ ਰੁਕਣ ਵਟ ਗਈ ਸਾਡਾ 100 ਰੁਪਏ ਦਾ ਖਰਚਾ ਆਇਆ ਪਰ ਤੁਹਾਨੂੰ ਜਾਨਦਾ ਪੋਤਰਾ ਪੋਤਰਾ 10 ਰੁਪਏ ਸਰ ਅਮਰਸਰ ਤੱਕ ਦਾ 10 ਰੁਪਏ ਆ ਜੀ ਅੰਦਰ ਕੀ ਮਾਹੌਲ ਬਣਿਆ ਪਿਆ ਵਾ ਅੰਦਰ ਸਾਰਾ ਹੁਣ ਤੁਹਾਡੇ ਸਾਹਮਣੇ ਜੇ ਤੁਸੀਂ ਆਪ ਵੀ ਆ ਜਾ ਕੇ ਦੇਖ ਲਿਆ ਕੋਤਤੀਆਂ ਅਸੀਂ ਤਾਂ ਖੜੇ ਆ ਇੱਥੇ ਹਾਲ ਅਸੀਂ ਉਹ ਗੱਲ ਮੈਂ ਕਹਿ ਸਕਦਾ ਮੈਂ ਅੰਦਰ ਦਾ ਮਾਹੌਲ ਤਾਂ ਨਹੀਂ ਦੱਸ ਸਕਦਾ ਪਰ ਮੈਂ ਇੱਕ ਗੱਲ ਕਹਿ ਸਕਦਾ ਤੁਹਾਨੂੰ ਕਿ ਅੰਬਰ ਵੇਲ ਨਹੀਂ ਸੁੱਟੀ ਦੀ ਫਲਿਹਾਰੇ ਬੂਟੇ ਤੇ ਪੁੱਤ ਕਿਸੇ ਦਾ ਲਾਈਏ ਨਾ ਕਦੀ ਸਲਫੇ ਸੂਟੇ ਤੇ ਇਹ ਵੇਚਣ ਲੋਕੀ ਇਹ ਵੇਚਣੇ ਬੰਦ ਹੋ ਗਏ। ਇਹ ਕਿਹੜਾ ਸਟੇਸ਼ਨ ਆ? ਜਰੂੜੇ ਹੱਸ ਲੈ ਜੀ। ਇਹ ਗੱਡੀ ਕਿੱਥੋਂ ਆਉਂਦੀ ਤੇ ਕਿੱਥੇ ਜਾਂਦੀ ਆ? ਗੱਡੀ ਜੀ ਅੰਮ੍ਰਿਤਸਰੋਂ ਆਉਂਦੀ। ਕੇਮਕਰ ਤੱਕ ਜਾਂਦੀ ਆ। ਅੱਛਾ ਤੇ ਇੱਥੋਂ ਦੇ ਜਿਹੜੇ ਸਟੇਸ਼ਨ ਦਾ ਵਾ ਕੀ ਮਾਹੌਲ ਹੈਗਾ ਤੇ ਕਿਸ ਤਰ੍ਹਾਂ ਇੱਥੋਂ ਟਿਕਟਾਂ ਮਿਲਦੀਆਂ ਨੇ ਤੇ ਕਿਸ ਤਰ੍ਹਾਂ ਲੋਕ ਜਾਂਦੇ? ਹਾਂਜੀ ਟਿਕਟਾਂ ਜੀ ਅਸੀਂ ਲੈ ਕੇ ਆਉਂਦੇ ਹਾਂ ਪੱਟੀਆਂ। ਹਾਂਜੀ ਤੇ ਮਹੀਨੇ ਬਾਅਦ ਟਿਕਟ ਕੋਈ ਵੱਧ ਘੱਟ ਹੀ ਲੈਂਦਾ ਕੋਈ ਕਹਿੰਦੇ ਦਿੱਲੀ ਕੋਈ ਨਾ ਦਿੱਲੀ ਘੱਟ ਹੀ ਵੇਖਦੀ ਟਿਕਟ। ਇਸ ਤਰ੍ਹਾਂ ਲੋਕ ਜਾਂਦੇ ਫਿਰੋ। ਜਿੱਦਾਂ ਚੜ ਜਾਂਦੇ ਵੱਡਾ ਟਿਕਟ ਜੀ। ਕੀ ਵਿਦਾਊਟ ਟਿਕਟ ਚੜਨਾ ਨਹੀਂ ਅੱਗੇ ਗਲਤੀ ਆਜੀ ਟਾਕ ਜਿਹਾ ਕਿ ਅੰਦਰ ਕੋਈ ਆਵੇ ਕੋਈ ਹਨਾ ਜੀ ਫੜਨ ਵਾਸਤੇ ਉਹਨਾਂ ਨੂੰ ਫੇਰ ਚੈਕਿੰਗ ਹੋਵੇ ਅੰਦਰ ਤੇ ਫੇਰ ਵਧੀਆ ਜੀ ਫੇਰ ਤੇ ਟਿਕਟ ਵੀ ਗਏ ਕਿੰਨੇ ਦੀ ਟਿਕਟ ਇੱਥੇ ਟਿਕਟ ਸਿਰਫ 10 ਰੁਪਏ ਦੀ ਜੀ ਹਾਂਜੀ ਅੰਮ੍ਰitsar ਤੋਂ ਲੈ ਕੇ ਕੇਮ ਕਰ ਤੱਕ ਤੇ ਜਿਹੜਾ ਇਹ ਤੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਵਾਜਦਾ ਹੈ ਜਿਹੜਾ ਸਟੇਸ਼ਨ ਦਾ ਮਾਹੌਲ ਜੀ ਖਰਾਬ ਹੈ ਜੀ ਇਹਨਾਂ ਨਸ਼ੇ ਪੱਤੇ ਵਾਲੇ ਬਹੁਤ ਖਰਾਬ ਕਰਦੇ ਆ ਸਭ ਕੁਝ ਉਹ ਨਲਕਾ ਵੀ ਖਰਾਬ ਕਰਤਾ ਪਾਣੀ ਵਾਲਾ ਸਾਰਾ ਕੁਝ ਅੰਦਰ ਵੀ ਇਹਨਾਂ ਨੇ ਡੰਡ ਲਾਈ ਸਾਰੀ ਉਹੇ ਬਾਰੀਆਂ ਤੇ ਖਰਾਬ ਹੈ ਜੀ ਸਾਰਾ ਕੁਝ ਤੋ ਦੀ ਲਾਈਟ ਪਾਣੀ ਹਾਂਜੀ ਕੁਛ ਵੀ ਨਹੀਂ ਆ ਜੀ ਸਾਰਾ ਕੁਝ ਜੀ ਤੇ ਇਹ ਕੁਛ ਪਤਾ ਲੱਗਾ ਕਿ ਜਦੋਂ ਆਤਵਾਦ ਦਾ ਸਮਾਂ ਸੀ ਤੇ ਕਿਸ ਤਰ੍ਹਾਂ ਇੱਥੇ ਲੰਘਿਆ ਆਤਵਾਦ ਦਾ ਸਮਾਂ ਜੀ ਬਹੁਤ ਮਾੜਾ ਜੀ 2-2.5 ਸਾਲ ਗੱਡੀ ਨਹੀਂ ਰੁਕੀ ਬਾਅਦ ਚ ਇੱਥੇ ਜੀ ਹਾਂਜੀ ਕੀ ਹੋਇਆ ਸੀ ਬਹੁਤ ਜੀ ਟੇਸ਼ਨ ਤੇ ਬਾਬਾ ਖਲਾਰਾ ਪਿਆ ਸੀ ਗੋਲੀ ਗਾਲੀ ਚੱਲੀ ਸੀ ਆਤਵਾਦ ਦੇ ਵੇਲੇ ਹਾਂਜੀ ਕੋਈ ਉਹ ਜਿਹੜੀ ਗੋਲੀ ਵਜੀ ਆ ਕੋਈ ਨਿਸ਼ਾਨ ਕੋਈ ਕਿਸ ਤਰ੍ਹਾਂ ਦੀ ਹਾਂਜੀ ਜੀ ਟੇਸ਼ਨ ਦੇ ਬਾਹਰ ਹੈਗਾ ਜੀ ਪੁਰਾਣੇ ਨਿਸ਼ਾਨ ਬਾਦੂ ਆ ਜੀ ਪੁਰਾਣਾ ਜੀ ਟੇਸ਼ਨ ਬਿਲਕੁਲ ਜਿਹਦੀ ਬੁਨਿਆਦ ਮੁੱਕੀ ਹੋਈ ਏ ਹਾਂਜੀ ਤੇ ਜਿਹੜੀ ਅੰਦਰ ਵੇਖਿਆ ਅੰਦਰ ਕੋਈ ਹਾਂ ਭੀਆਂ ਮਾ ਨਸ਼ਾ ਕੀ ਕਰਦੇ ਨੇ ਹਾਂਜੀ ਹਾਂਜੀ ਕਰਦੇ ਆ ਜੀ ਮੁੰਡੇ ਕਰਦੇ ਬਾਹਰੋਂ ਆਣ ਕੇ ਵਿਲਾਜ ਹੈਗਾ ਜੀ ਸਾਈਡ ਤੇ ਆ ਪਿੰਡ ਦੇ ਵੀ ਆਉਂਦੇ ਬਾਹਰੋਂ ਵੀ ਕੋਈ ਆਉਂਦੇ ਆ ਇਹ ਕਰਕੇ ਕਹਿ ਕੇ ਇਹਨੂੰ ਕੁਝ ਨਹੀਂ ਸਕਦੇ ਗੱਡੀਆਂ ਗੱਲ ਪੈਂਦੇ ਕੀ ਕਰ ਦਿੰਦੇ ਉਹ ਨਸ਼ਾ ਪਤਾ ਹੀ ਕਰਦੇ ਆ ਜੀ ਹਾਂਜੀ ਬਹੁਤ ਜ਼ਿਆਦਾ ਇਹ ਜਿਹੜੀ ਗੋਲੀਬਾਰੀ ਹੁੰਦੀ ਜੀ ਕੋਈ ਨੁਕਸਾਨ ਦਾ ਪੱਧਰ ਕਿੰਨਾ ਆਇਆ ਹੁੰਦਾ ਜੀ ਨੁਕਸਾਨ ਤਾਂ ਨਹੀਂ ਕੋਈ ਲੋਕਾਂ ਨੇ ਭੱਜ ਭੁੱਜ ਕੇ ਜਾਣਾ ਆਪਣੀਆਂ ਬਚਾਲੀਆਂ ਜਿਦੋਂ ਗੱਡੀ ਡੁੱਬੀ ਹਾਂਜੀ ਕੋਈ ਉਧਰੋਂ ਭੱਜ ਗਿਆ ਕੋਈ ਉਧਰੋਂ ਭੱਜ ਗਿਆ ਅਮਲਾ ਦਾ ਹੋਇਆ ਜੀ ਕਾਹਦਾ ਅਮਲਾ ਕੀ ਉਹ ਬਲਵੰਦੀ ਡਰਾਈਵਰ ਤੇ ਕੀਤਾ ਜੋ ਉਹਨਾਂ ਨੇ ਕੋਈ ਕੁਝ ਹੋ ਕੇ ਹਿਸਾਬ ਤਾਂ ਉਦੋਂ ਤਮਾ ਮਾੜਾ ਸੀ ਕਿਉਂਕਿ ਉਹ ਕਿ ਬਹੁਤ ਜੀ ਹਾਂਜੀ ਜੀ ਨਾ ਮਲਿਕ ਸਿੰਘ ਬਾਬਾ ਜੀ ਕਿਹੜੀ ਜਗ੍ਹਾ ਤੇ ਬੈਠੇ ਜੋ ਤੇ ਕਿੱਥੇ ਜਾ ਰਹੇ ਜੋ ਤੇ ਕੀ ਇੱਥੇ ਦਾ ਕਹਿਣਾ ਚਾਹੋਗੇ ਇਹ ਜੂੜਿਆ ਅਸਲ ਬੈਠਾ ਜੀ ਤੇ ਭਗਤਾ ਵਾਲੇ ਜਾ ਰਹੇ ਆ ਜੀ ਇਹ ਅੱਗੋਂ ਇੱਥੋਂ ਦਾ ਮਾਹੌਲ ਜਿਹੜਾ ਉਹ ਅਤਵੰਦੀਆਂ ਦੇ ਟਾਈਮ ਗੋਲੀ ਚੱਲੀ ਉਦੋਂ ਬਾਅਦ ਮੈਂ ਇੱਥੇ ਆ ਲਗਾ ਕਿ ਜੂ ਪਹਿਲਾਂ ਸੁਣਿਆ ਲੋਕਾਂ ਕੋਲ ਸੁਣਿਆ ਬਾਕੀ ਇਹ ਹੈ ਕਿ ਇੱਥੋਂ ਦੇ ਬੰਦੇ ਜਿਹੜੇ ਆ ਬਹੁਤ ਵਧੀਆ ਆ ਜਿਹੜੇ ਹੈਗੇ ਆ ਉਹ ਜੋ ਵਲੀ ਪਰੋਵੀ ਹੁੰਦੇ ਆ ਤੇ ਇਧਰ ਚਾਰ ਪੰਜ ਮੁੰਡੇ ਇਸ ਪੈਣ ਦੇ ਜਿਹੜੇ ਆ ਜਿਹੜਾ ਕਿ ਮਾਹੌਲ ਖਰਾਬ ਕਰਦੇ ਆ ਅੱਛਾ ਕਿਤਰਾ ਦਾ ਮਾਹੌਲ ਖਰਾਬ ਕਰਦੇ ਆ ਆ ਇਹੋ ਹੀ ਸਮੈਗ ਪੀਂਦੇ ਠੀਕੇ ਲਾਉਂਦੇ ਬੂਵੇ ਬਾਰੀਆਂ ਪਾਉਂਦੇ ਜੇ ਹੋਰ ਠੀਕੇ ਘਟਣਾ ਕੋਈ ਘੜੀ ਆ ਤੋ ਆਦੀ ਜੀ ਇਹ ਸਨ ਮਹਰ ਹੈਗੀ ਐ 87 ਦੇ 88 ਦੀ ਹੈਗੀ ਤੇ ਕੀ ਨਿਕਾਣ ਹੋਇਆ ਸੀ ਇੱਥੇ ਹੋਈ ਕਿ ਬੰਦੇ ਮਰੇ ਸੀ ਕਿੰਨੇ ਲੋਕਾਂ ਨੇ ਹੋਏ ਉਹ ਬੰਦਿਆਂ ਦੇ ਵੇਰਵਾ ਨਹੀਂ ਦੱਸਿਆ ਆ ਇਹਨਾਂ ਸੁਣਿਆ ਕਿ ਬੰਦੇ ਮਰੇ ਸੀ ਇੱਥੇ ਗੋਲੀ ਚੱਲੀ ਗੋਲੀਆਂ ਦੇ ਨਿਸ਼ਾਨ ਹੋਏ ਆ ਇੱਥੇ ਇਹ ਹਮਰਾ ਰੇਲਵੇ ਡਿਪੋ ਹੈ ਇਹ ਕਿਹਦੇ ਸਟੇਸ਼ਨ ਉੱਤੇ ਸਟੇਸ਼ਨ ਦੇ ਉੱਤੇ ਆ ਬਾਬਾ ਜੀ ਇਥੋਂ ਦੀ ਜਿਹੜੀ ਵੇਖਿਆ ਜਾਵੇ ਲਾਈਟ ਪਾਣੀ ਕਿਤਰਾ ਤੋਂ ਪ੍ਰਬੰਧ ਇੱਥੇ ਲਾਈਟ ਵੇਖੋ ਜੀ ਪਹਿਲਾ ਅੱਜ ਤੂੰ ਕੋਈ ਸਾਣਾ ਕੁ ਸਾਲ ਪਹਿਲਾਂ ਲਾਈਟ ਹੁੰਦੀ ਸੀ ਪੰਪ ਵੀ ਲੱਗਾ ਹੁੰਦਾ ਸੀ ਮਤਲਬ ਕਿ ਜਦੋਂ ਆ ਨਸ਼ੀਆਂ ਨੇ ਕੰਮ ਕੀਤਾ ਉਹਦੋਂ ਨਾਲ ਬੱਤੀ ਦਾ ਨਾ ਪਾਣੀ ਦਾ ਪ੍ਰੋਗਰਾਮ ਆਇਆ ਬੁਰੀ ਹਾਲਤ ਤੇ ਬੁਰੀ ਹਾਲਤ ਪਾਣੀ ਐਥੇ ਤਾਂ ਉਹ ਪੰਪ ਲੱਗਾ ਉਹ ਥੱਲੇ ਰਹਿ ਗਿਆ ਠੀਕ ਰਾਇਆ ਹੀ ਲੋਕਾਂ ਉਹ ਥੱਲੇ ਰਹਿ ਗਿਆ ਕੀ ਹੋਣਾ ਚਾਹੀਦਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਬੱਤੀਆਂ ਹੋਣਾ ਚਾਹੀਦਾ